ਪੰਜ ਵਿੱਚ। ਇਹ ਕਿੱਥੇ ਲੈ ਕੇ ਜਾਣਾ ਪਾਣੀ?
ਇਹ ਪਾਣੀ ਜੀ ਉੱਥੋਂ ਪਰਲੀ ਸਾਈਡ ਹੈਗੀ ਆ ਜੀ ਆਊਟਲਿੰਗ, ਉੱਥੋਂ ਪਾ ਕੇ ਜੀ ਆਪਾਂ ਬਾਹਰ ਡਿਸਪੋਜ਼ਲ ਹੈਗਾ ਉੱਥੇ ਛੱਡਣਾ, ਉੱਥੋਂ ਗਾਂਹ ਖੇਤਾਂ ਨੂੰ ਜਾਂਦਾ।
ਆਲਰੇਡੀ ਪਾਈਪ ਤਾਂ ਸੀਗੀ, ਇੱਥੋਂ ਪਾਣੀ ਪਹਿਲਾਂ ਜਾਂਦਾ ਹੈ।
ਉਹ ਬਲੌਕ ਹੋਈ ਪਈ ਹੈ ਜੀ, ਪੁਰਾਣੀ, ਬਹੁਤ ਪੁਰਾਣੀ ਪਾਈਪ ਹੈ।
ਤੇ ਇਹ ਹੁਣ ਨਵੀਂ ਪਾਈਪ ਕੋਈ ਨਵੀਂ ਟੈਕਨੀਕ ਦੀ ਹੈ?
ਨਹੀਂ ਜੀ, ਉਹ ਤਾਂ ਅਹ ਇਹ ਹੁਣ ਮਹਿਕਮੇ ਨੂੰ ਪਤਾ ਕਿਹੜੀ ਲਾਉਣੀ ਹੈ।
ਸੀਮੈਂਟਡ ਪਾਈਪ ਹੀ ਹੈ।
ਇਹ
ਠੇਕੇਦਾਰ ਤਾਂ ਤੂੰ ਹੈ ਪਤੰਦਰਾ, ਟੈਂਡਰ ਨਹੀਂ ਲੱਗਿਆ ਰਾ?
ਟੈਂਡਰ ਲੱਗਿਆ, ਵੱਡੇ ਪੈਮਾਨੇ ਵਾਲਾ, ਉਹਨੂੰ ਨੌਲੇਜ ਹੈ, ਠੇਕੇਦਾਰ ਜ਼ਿਆਦਾ ਉਹਨੂੰ ਜ਼ਿਆਦਾ ਨੌਲੇਜ ਹੈ।
ਹਾਂ, ਠੇਕਾ ਤਾਂ ਹੋਇਆ ਹੋਊਗਾ।
ਹਾਂਜੀ ਹਾਂਜੀ ਹਾਂਜੀ, ਆਰਸੀਸੀ ਪਾਈਪ
ਪਹਿਲਾਂ ਵੀ ਤਾਂ ਆਰਸੀਸੀ ਸੀ।
ਬਾਈ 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 ਸਾਈਡ ਹੋ।
ਹਾਂਜੀ ਹਾਂਜੀ। ਪਹਿਲਾਂ ਕੀ ਕੀਤਾ ਨਾ ਲੋਕਾਂ ਨੇ, ਭੰਨ ਵਿੱਚ ਉਹਦੇ
ਹਾਂ, ਹੁਣ ਕੀ ਗਰੰਟੀ ਹੈ ਵੀ ਲੋਕ ਭੰਨਣਗੇ?
ਉਹ ਤਾਂ ਹੁਣ ਪੰਚਾਇਤ ਤੇ ਆ ਜੀ, ਮਹਿਕਮੇ ਤੇ ਆ ਡਿਪੈਂਡ।
ਸੋ ਬਈ ਦੇਖੋ, ਇਹ ਇੱਥੋਂ ਦਾ ਅਹ, ਭਗਵੰਤ ਸਿੰਘ ਮਾਨ ਸਾਹਿਬ ਇਹ ਪੱਥਰ ਲਾਇਆ ਹੈ। ਇਹ ਛੱਪੜ ਦਾ ਪੱਥਰ ਦਾ ਉਦਘਾਟਨ ਅੱਜ ਇੱਕ ਮੰਤਰੀ ਕਰਨ ਆ ਰਿਹਾ, ਕੈਬਨਿਟ ਮੰਤਰੀ, ਜਿਹਦਾ ਨਾਮ ਅਮਨ ਅਰੋੜਾ ਹੈ। ਇੱਕ ਲਾਡੀ ਢੋਸ ਜੀ ਹੈ ਐਮਐਲਏ ਸਾਹਿਬ, ਇੱਕ ਕਾਕਾ ਬਰਾੜ ਜੀ ਹੈ ਐਮਐਲਏ ਸਾਹਿਬ, ਇਹ ਮੁਕਤਸਰ ਦੇ ਐਮਐਲਏ ਹੈ, ਇਹ ਧਰਮਕੋਟ ਦੇ ਐਮਐਲਏ। ਸੋ ਇਹ ਪਤਾ ਨਹੀਂ ਅਚਨਚੇਤ ਤੇ ਕਿਉਂ ਆ ਕੇ ਉਦਘਾਟਨ ਕਰ ਰਹੇ ਹੈ। ਢਾਈ ਸਾਲ ਇਹਨਾਂ ਨੇ ਇੱਕ ਰੁਪਿਆ ਇਸ ਭਾਰੂ ਪਿੰਡ 'ਚ ਨਹੀਂ ਲਾਇਆ। ਆਦਰਨੀਆ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਰੁਪਇਆ, ਔਰ ਅਸੀਂ ਇੱਥੇ ਛੱਬੀ ਲੱਖ ਹੀ ਕਹਿ ਰਹੇ ਹਾਂ, ਅਸੀਂ ਇੱਕ ਇੱਕ ਗਲੀ ਤੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਦੀ ਬਣਾਈ ਹੈ ਔਰ ਇੱਕ ਵੀ ਨੀਂਹ ਪੱਥਰ ਨਹੀਂ ਅਸੀਂ ਰੱਖਿਆ ਸਾਰੇ ਭਾਰੂ 'ਚ।
ਆ ਨਾਲ ਵਾਲੀ ਬਣਾਈ ਆਪਾਂ ਜੀ।
ਮੈਂ ਸਕੂਲ ਬਣਾਏ ਆ ਛੱਪੜ ਦੇ ਨਾਲ ਵਾਲੀ ਗਲੀ, ਸਕੂਲ ਬਣਾਏ, ਇੱਥੇ ਬਾਸਕਟਬਾਲ ਦੇ ਉਹ ਬਣਾਏ, ਗਰਾਊਂਡ ਬਣਾਏ ਔਰ ਇੱਥੇ ਵਾਲੀਬਾਲਸ ਦੇ ਦਿੱਤੇ, ਇੱਥੇ ਜਿਮ ਦਿੱਤੇ, ਫੁੱਟਬਾਲ ਦਾ ਗਰਾਊਂਡ ਬਣਾਇਆ।
ਨਾਲ ਵਾਲੀ ਬਣਾਈ ਹੈ ਜੀ, ਨਾਲ ਵਾਲੀ। ਉਹ ਸਾਹਮਣੇ ਬਣਾਈ ਹੈ। ਫੁੱਟਬਾਲ ਦਾ ਗਰਾਊਂਡ ਬਣਾਇਆ ਜੀ। ਬਸ।
ਲੇਕਿਨ ਆਹ ਠੇਕੇਦਾਰ ਸਾਹਿਬ ਹੈ, ਆਹ ਤਾਜ਼ਾ ਆਹ ਵਿਚਾਰੇ ਉਹਨੇ ਠੇਕੇਦਾਰ ਨੂੰ ਪੈਸੇ ਪਾਤੇ ਇਸ ਪੱਥਰ ਦੇ। ਜਿਹਨੇ ਟੈਂਡਰ ਲਿਆ ਠੇਕੇਦਾਰ ਨੂੰ ਪਤਾ ਨਹੀਂ ਟੈਂਡਰ ਹੋਇਆ ਕਿ ਨਹੀਂ ਹੋਇਆ, ਅਜੇ ਵੀ ਨਹੀਂ ਪਤਾ।
ਹੋ ਗਿਆ
ਟੈਂਡਰ ਹੋ ਗਿਆ, ਅਲਾਟ ਹੋ ਗਿਆ। ਪੰਚਾਇਤੀ ਰਾਜ ਮਹਿਕਮਾ ਕਰਾ ਰਿਹਾ ਹੈ, ਪੰਚਾਇਤੀ ਰਾਜ ਮਹਿਕਮਾ ਕਰਾ ਰਿਹਾ ਹੈ। ਤੁਸੀਂ ਜਾਣਦੇ ਹੋ ਪੰਚਾਇਤੀ ਰਾਜ ਮਹਿਕਮੇ ਨੂੰ। ਸੋ ਇਹਦੇ ਇਹ ਆਲਰੇਡੀ ਛੱਪੜ ਦੀ ਪਹਿਲਾਂ ਪਾਈਪ ਪਾਈ ਵੀ ਸੀਗੀ, ਜਿਹੜੀ ਇਹ ਕਹਿੰਦੇ ਬਲੌਕ ਹੋ ਗਈ। ਅਕਸਰ ਹੀ ਛੱਪੜ ਦੀਆਂ ਪਾਈਪਾਂ ਜਿਹੜੀਆਂ ਉਹ ਬਲੌਕ ਹੋ ਜਾਂਦੀਆਂ ਹਰ ਪਿੰਡ 'ਚ। ਹੁਣ ਇਹ ਜਿਹੜੀ ਉਹ ਸੀਮੈਂਟ ਦੀ ਪਾਈਪ ਹੁੰਦੀ ਹੈ, ਉਹੀ ਇੱਕ ਨਵੀਂ ਪਾਈਪ ਪਾਉਣ ਲੱਗੇ ਹੈ। ਉਹਦਾ ਉਦਘਾਟਨ ਅੱਜ ਡੀਸੀ ਆ ਰਿਹਾ। ਹੁਣ ਡੀਸੀ ਇੱਥੇ ਆਊਗਾ ਨਾਲ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਹਿੰਦਾ ਕੋਈ ਪਿਸ਼ਾਬ ਕਰਦਾ ਵੀ ਭਾਵੇਂ ਨੀਂਹ ਪੱਥਰ ਰੱਖ ਲਓ, ਸਾਨੂੰ ਕੀ ਇਤਰਾਜ਼ ਹੈ?
ਮੇਰੇ ਕਹਿਣ ਦਾ ਮਤਲਬ ਇਹ ਹੈ, ਡੀਸੀ ਉੱਥੋਂ ਕੰਮ ਛੱਡ ਕੇ ਆ ਰਿਹਾ ਸੀ, ਉੱਥੇ ਮਿਲਣ ਗਏ ਸੀ, ਹੈ ਨਹੀਂ ਸੀ। ਮੰਤਰੀ ਉੱਥੋਂ ਕੰਮ ਛੱਡ ਕੇ ਆਇਆ ਤੇ ਦੋ ਐਮਐਲਏ ਨਾਲ। ਤੇ ਆ ਛੱਪੜ ਦੇ ਉੱਤੇ ਵੇਖੋ ਇਹਨਾਂ ਨੇ ਲਾਇਆ, ਇਹ ਛੱਪੜ ਦੀ ਚਾਰ ਦੀਵਾਰੀ ਤੇ ਮੈਂ ਤੁਰੇ ਜਾਂਦੇ ਇਹਨਾਂ ਨੇ ਨੀਂਹ ਪੱਥਰ ਲਾਇਆ। ਬਾਈ ਦਿਖਾਓ। ਤੋ ਇੱਥੇ ਉਦਘਾਟਨ ਕਰਨਗੇ, ਬੜਾ ਮਾਰਕਾ ਬਣਾ। ਓਏ ਭਾਈ, ਸਟੇਡੀਅਮ ਬਣਾਓ। ਰਾਜੇ ਵੜਿੰਗ ਨੇ ਕਾਲਜ ਬਣਾਇਆ, ਰਾਜਾ ਵੜਿੰਗ ਹਸਪਤਾਲ ਲੈ ਕੇ ਆਇਆ, ਰਾਜਾ ਵੜਿੰਗ ਕਚਹਿਰੀਆਂ ਲੈ ਕੇ ਆਇਆ, ਰਾਜਾ ਵੜਿੰਗ ਵੱਡੇ ਵੱਡੇ ਪਾਰਕ ਲੈ ਕੇ ਆਇਆ। ਫੇਰ ਕਦੇ ਕਿਤੇ ਉਹਨਾਂ ਦਾ ਉਦਘਾਟਨ ਕੀਤਾ ਹੋਣਾ। ਅੱਜ ਇੱਕ ਸਟੇਡੀਅਮ ਦੀ ਰਿਪੇਅਰ ਦਾ ਵੀ ਉਦਘਾਟਨ ਇਹ ਕਰ ਰਹੇ ਹੈ। ਸੋ ਮੇਰੇ ਕਹਿਣ ਤੋਂ ਮਤਲਬ ਇਹ ਹੈ, ਇਹ ਹਾਲਾਤ ਨੇ ਮਾਨ ਸਾਹਿਬ ਦੀ ਸਰਕਾਰ ਦੇ, ਮਸ਼ਹੂਰੀਆਂ ਵਾਲੀ ਸਰਕਾਰ ਆ। ਟੈਂਟ ਦਾ ਖਰਚਾ ਇਹ ਕੋਈ ਠੇਕੇਦਾਰ ਨੇ ਜੇਬ ਚੋਂ ਲਾਉਣਾ ਹੈ? ਇਹ ਉਸੇ ਪਾਈਪਲਾਈਨ ਚੋਂ ਕੱਟੂਗਾ। ਇਹ ਕਹਿੰਦੇ ਹੁੰਦੇ ਸੀ ਅਸੀਂ ਨਹੀਂ ਪੱਥਰ ਨਹੀਂ ਲਾਵਾਂਗੇ, ਹੁਣ ਪੱਥਰ ਵੇਖੋ ਕਿੱਡਾ ਚੌੜਾ ਲਾਇਆ। ਅੱਗੇ ਆ ਵੀ ਪੱਥਰ ਕਿੱਡਾ ਚੌੜਾ ਲਾਇਆ। ਔਰ ਇਹ ਪੱਥਰ ਛੇ ਮਹੀਨਿਆਂ ਨੂੰ ਇੱਥੇ ਹੋਣਾ ਨਹੀਂ ਇੱਥੇ, ਕਿਉਂਕਿ ਟਰਾਲੀ ਮਾਰ ਕੇ ਕੋਈ ਸਿੱਟ ਜੂਗਾ। ਆਮ ਤੇ ਮਜ਼ਦੂਰਾਂ ਦੇ ਨਾਮ ਲਿਖਣੇ ਸੀ, ਦੱਸਦੇ ਸੀ, ਹੁਣ ਸਾਰੇ ਖਾਸ ਬੰਦਿਆਂ ਦੇ ਨਾਂ। ਇਹਨਾਂ ਚੋਂ ਸਾਡੇ ਹਲਕੇ ਦਾ ਕਿਹੜਾ ਇਹ ਦੱਸੋ ਬਈ। ਇਹ ਸੁਨਾਮ ਤੋਂ ਜਿੱਤਿਆ ਬਾਊ ਹੈ, ਇਹਨੇ ਆਉਣਾ ਨਹੀਂ। ਇਹ ਬਾਈ ਉੱਥੋਂ ਧਰਮਕੋਟ ਤੋਂ ਜਿੱਤਿਆ ਬਾਈ ਹੈ, ਇਹ ਮੁਕਤਸਰ ਤੋਂ ਜਿੱਤਿਆ ਹੈ। ਨਾ ਇਹਨਾਂ ਦੇ ਹੈ। ਮੇਰਾ ਮਤਲਬ ਇਹ ਹੈ ਕਿ ਜਿਹੜੇ ਇੱਥੇ ਤਿੰਨ ਚਾਰ ਲੀਡਰ ਵਿਚਾਰੇ ਤੁਰੇ ਫਿਰਦੇ ਐ, ਇਹਦੂ ਚੰਗਾ ਤਾਂ ਉਹਨਾਂ ਦਾ ਨਾਂ ਲਿਖ ਦਿਓ। ਕੀ ਦੱਸਣਾ ਚਾਹੁੰਦੇ ਹੋ ਤੁਸੀਂ? ਆਈਦਰ ਤੁਸੀਂ ਤਿੰਨਾਂ ਚੋਂ ਤੁਸੀਂ ਲੜ ਲਓ ਚੁਣਾਵ ਤਿੰਨੇ ਜਾਣੇ। ਉਹ ਭਾਈ ਕੀ ਗੱਲ ਹੈ, ਤੈਨੂੰ ਕੋਈ ਦਿੱਕਤ ਹੈ? ਉਹ ਬੀਬੀਆਂ ਮੇਰੀਆਂ ਮਾਵਾਂ ਭੈਣਾਂ ਉਹ ਵਿਚਾਰੀਆਂ। ਆ ਹਾਜ਼ਰੀ ਮੈਂ ਲਾਉਣਾ, ਅੱਜ ਹਾਜ਼ਰੀ ਲੱਗ ਨਹੀਂ ਸਕਦੀ ਸੀ, ਅੱਜ ਛੁੱਟੀ ਹੈ ਮਨਰੇਗਾ ਦੀ, ਹੁਣ ਹਾਜ਼ਰੀ ਲਾਉਣੀ ਹੈ। ਮੈਂ ਆ ਗਿਆ ਤੇਰੇ ਕੋਲੇ ਵੀ। ਸੋ ਸੋ ਮੇਰੀ ਮੇਰੀ ਬੇਨਤੀ ਆ ਕਿ ਇਸ ਤਰ੍ਹਾਂ ਦੇ ਕੰਮ ਇਹ ਲੋਕ ਕਰ ਰਹੇ ਨੇ, ਇਹ ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ। ਸੋ ਕਰੋੜਾਂ ਰੁਪਈਆ ਚੜਾਤਾ ਤੇ ਲੋਕਾਂ ਦੇ ਅੱਜ ਪੈਟਰੋਲ ਵਧਾਤਾ, ਡੀਜ਼ਲ ਦੇ ਵੈਟ ਵਧਾਤਾ, ਪੈਟਰੋਲ ਤੇ ਵੈਟ ਵਧਾਤਾ ਤੇ ਬਿਜਲੀ ਤਿੰਨ ਰੁਪਏ ਜਿਹੜੀ ਯੂਨਿਟ ਵਧਾਤੀ। ਜਿਹਦਾ ਸੱਤ ਕਿਲੋਵਾਟ ਲੋਡ ਹੈ, ਉਹ ਅਸੀਂ ਤਿੰਨ ਰੁਪਏ ਸਬਸਿਡੀ ਦਿੰਦੀ ਸੀ, ਉਹ ਇਹਨਾਂ ਨੇ ਚੱਕਤੀ। ਅੱਜ ਅਸੀਂ ਪ੍ਰਦਰਸ਼ਨ ਕਰਕੇ ਆਏ ਹਾਂ। ਅਠਾਈ ਪੈਸੇ ਕੇ ਤੀਹ ਪੈਸੇ ਪਰ ਕਿਲੋਮੀਟਰ ਕਿਰਾਇਆ ਵਧਾਤਾ ਬੱਸ ਦਾ। ਇਹ ਹਾਲਾਤ ਹੈ। ਸੋ ਇਹ ਦੱਸਣ ਆਇਆ ਇਹਨਾਂ ਦੀ ਕਰਤੂਤ। ਮੈਂ, ਕੌਣੀ ਸਾਹਿਬ, ਅਹ ਸਾਡੇ ਚੇਅਰਮੈਨ ਸਾਹਿਬ, ਕਾਕੂ ਜੀ, ਸਾਡੇ ਸੀਰ ਅਲੀ ਸਾਹਿਬ, ਅਸੀਂ ਸਾਰੇ ਲੋਕ ਇੱਥੇ ਆਏ ਆ। ਲੰਘੇ ਜਾਂਦੇ ਸੀ, ਮੈਂ ਵੇਖਿਆ ਇਹਨਾਂ ਦੀਆਂ, ਮੈਂ ਕਿਹਾ ਇਹਨਾਂ ਦੀਆਂ ਕਰਤੂਤਾਂ ਤੋਂ ਤੁਹਾਨੂੰ ਜ਼ਰਾ ਚਾਨਣ ਪਾ ਦਿਆਂ। ਧੰਨ-